ਜਿਨ੍ਹਾਂ ਲੋਕਾਂ ਨੇ ਆਪਣੇ ਵਾਹਨਾਂ ਦੇ ਉੱਪਰ ਜਿਹੜੇ ਝੰਡੇ ਲਗਾਏ ਹੋਏ ਨੇ, ਖਾਲਸਾ ਦੇ ਝੰਡੇ, ਕੇਸਰੀ ਰੰਗ ਦੇ ਜਾਂ ਫਿਰ ਨੀਲੇ ਰੰਗ ਦੇ ਝੰਡੇ ਲਗਾਏ ਹੋਏ ਨੇ, ਤਾਂ ਹੁਣ ਉਹੀ ਸਿਰਫ ਆਪਣੇ ਵਾਹਨਾਂ ਦੇ ਉੱਤੇ ਝੰਡੇ ਲਗਾ ਕੇ ਰੱਖ ਸਕਦੇ ਨੇ ਜਿਹੜੇ ਕਿ ਇਸ ਦੀ ਮਾਨ ਮਰਿਆਦਾ ਨੂੰ ਕਾਇਮ ਰੱਖ ਰਹੇ ਨੇ। ਕਿਉਂਕਿ ਜਿਹੜੇ ਲੋਕ ਸ਼ਰਾਬ ਦਾ, ਮੀਟ ਦਾ ਜਾਂ ਫਿਰ ਸਿਗਰਟਾਂ, ਬੀੜੀਆਂ, ਜਰਦਾ ਜਾਂ ਕੋਈ ਵੀ ਤੰਬਾਕੂ ਅਜਿਹੇ ਨਸ਼ੇ ਦਾ ਸੇਵਨ ਕਰਦਾ ਹੈ ਤੇ ਉਸਦੇ ਵਾਹਨ ਦੇ ਉੱਤੇ ਜਿਵੇਂ ਦੇਖਿਆ ਜਾਂਦਾ ਛੋਟਾ ਹਾਥੀ ਹੋ ਗਿਆ ਜਾਂ ਹੋਰ ਕਈ ਤਰ੍ਹਾਂ ਦੇ ਸਾਧਨ ਨੇ ਜਿਨ੍ਹਾਂ ਦੇ ਉੱਤੇ ਦੇਖਿਆ ਜਾਂਦਾ ਕਿ ਅਕਸਰ ਹੀ ਲੋਕ ਜਿਹੜੇ ਕਿ ਖਾਲਸਾ ਪੰਥ ਦੇ ਜਿਹੜੇ ਕਿ ਝੰਡੇ ਲਹਿਰਾ ਲੈਂਦੇ ਨੇ, ਪਰ ਨਿਹੰਗ ਸਿੰਘਾਂ ਦੇ ਵੱਲੋਂ ਹੁਣ ਦੇਖਿਆ ਜਾ ਰਿਹਾ ਹੈ ਕਿ ਕਾਰਵਾਈ ਕਰ ਰਹੇ ਨੇ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਉਹ ਇੱਕ ਜਿਹੜੇ ਕਿ ਵਾਹਨ ਨੂੰ ਰੋਕਦੇ ਹੋਏ ਨਜ਼ਰ ਆ ਰਹੇ ਨੇ ਤੇ ਉਸ ਦੇ ਉੱਤੇ ਜਿਹੜੇ ਖਾਲਸਾ ਨਾਲ ਸੰਬੰਧਿਤ ਝੰਡੇ ਲੱਗੇ ਹੋਏ ਸੀ ਉਹਨਾਂ ਨੂੰ ਉਤਾਰਦੇ ਨਜ਼ਰ ਆ ਰਹੇ ਨੇ। ਕਿਉਂਕਿ ਜਿਹੜੀ ਕਿ ਗੱਲਬਾਤ ਹੋ ਰਹੀ ਹੈ ਕਿ ਤੁਸੀਂ ਸੇਵਨ ਤਾਂ ਜਰਦੇ ਬੀੜੀਆਂ ਦਾ ਕਰਦੇ ਹੋ, ਤਾਂ ਤੁਸੀਂ ਦੂਜੇ ਪਾਸੇ ਜਿਹੜਾ ਕਿ ਇਹ ਜਿਹੜੇ ਝੰਡੇ ਲਹਿਰਾਏ ਹੋਏ ਨੇ, ਤਾਂ ਤੁਸੀਂ ਇਹ ਝੰਡੇ ਜਿਹੜੇ ਕਿ ਨਹੀਂ ਲਗਾ ਸਕਦੇ। ਜੇਕਰ ਤੁਸੀਂ ਨਸ਼ੇ ਦਾ ਸੇਵਨ ਕਰਨਾ, ਜਰਦੇ ਬੀੜੀਆਂ ਦਾ ਸੇਵਨ ਕਰਨਾ, ਪਰ ਫਿਰ ਤੁਸੀਂ ਜਿਹੜਾ ਕਿ ਇਹਨਾਂ ਖਾਲਸਾ ਦੇ ਨਾ ਹੀ ਕੇਸਰੀ ਰੰਗ ਦੇ ਤੇ ਨਾ ਹੀ ਨੀਲੇ ਰੰਗ ਦੇ ਜਿਹੜੇ ਤੁਸੀਂ ਇਹ ਝੰਡੇ ਤੁਸੀਂ ਨਹੀਂ ਝੁਲਾ ਸਕਦੇ। ਅਤੇ ਖੁਦ ਗੁਰੂ ਦੇ ਸਿੰਘ ਇਹ ਇਹਨਾਂ ਚੀਜ਼ਾਂ ਨੂੰ, ਇਹਨਾਂ ਝੰਡਿਆਂ ਨੂੰ ਉਤਾਰਦੇ ਹੋਏ ਨਜ਼ਰ ਆ ਰਹੇ ਨੇ। ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਕਿੱਥੋਂ ਤੱਕ ਸਹੀ ਹੈ ਜੋ ਇਸ ਤਰੀਕੇ ਦੇ ਨਾਲ ਜਿਹੜੇ ਕਿ ਸਿੰਘਾਂ ਦੇ ਵੱਲੋਂ ਜਿਹੜਾ ਕਿ ਉਤਾਰੇ ਜਾ ਰਹੇ ਨੇ ਜਿਹੜੇ ਖਾਲਸਾ ਦੇ ਇਹ ਝੰਡੇ ਨੇ, ਕੀ ਸਹੀ ਹੈ ਜਾਂ ਗਲਤ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਸਾਂਝੀ ਜ਼ਰੂਰ ਕਰਿਓ। ਤਾਂ ਵੀਡੀਓ ਨੂੰ ਵੀ ਦੇਖੋ ਕਿ ਕਿਸ ਤਰੀਕੇ ਦੇ ਨਾਲ, ਕਿਉਂਕਿ ਅਸੀਂ ਅਕਸਰ ਦੇਖਦੇ ਕਿ ਹਰੇਕ ਜਿਹੜਾ ਕਿ ਇਹ ਜਿਹੜਾ ਝੰਡੇ ਨੇ ਖਾਲਸਾ ਪੰਥ ਦੇ ਨਾਲ ਸੰਬੰਧਿਤ, ਇਹਨਾਂ ਨੂੰ ਆਪਣੇ ਵਾਹਨਾਂ ਦੇ ਉੱਤੇ ਲਗਾਏ ਹੋਏ ਨੇ, ਪਰ ਦੇਖਿਆ ਜਾਂਦਾ ਕਿ ਆਪਣੀ ਗੱਡੀਆਂ ਦੇ ਵਿੱਚ ਬੈਠ ਕੇ ਉਹਨਾਂ ਦੇ ਵੱਲੋਂ ਨਸ਼ੇ ਦਾ ਸੇਵਨ ਕੀਤਾ ਜਾਂਦਾ। ਪਰ ਦੂਜੇ ਪਾਸੇ ਲੋਕਾਂ ਦੇ ਵੱਲੋਂ ਫਿਰ ਇਹ ਵੀ ਸਵਾਲ ਚੁੱਕਿਆ ਜਾ ਰਿਹਾ ਹੈ ਕਿ ਤੁਸੀਂ ਜਿਹੜੇ ਅਜਿਹੇ ਲੋਕ ਨੇ ਉਹਨਾਂ ਤੇ ਤਾਂ ਤੁਸੀਂ ਜ਼ੋਰ ਚਲਾਉਂਦੇ ਹੋ, ਪਰ ਜਿਹੜੇ ਖੁਦ ਗੁਰੂ ਘਰਾਂ ਦੇ ਵਿੱਚ ਰਹਿ ਕੇ ਬੇਅਦਬੀਆਂ ਕਰਦੇ ਨੇ, ਗੁਰੂ ਘਰ ਦੇ ਵਿੱਚ ਲੋਕ ਸ਼ਰਾਬਾਂ ਲੈ ਕੇ ਚਲੇ ਜਾਂਦੇ ਨੇ, ਕਿਉਂਕਿ ਅਸੀਂ ਹਾਲ ਦੇ ਵਿੱਚ ਇੱਕ ਵੀਡੀਓ ਦੇਖੀ ਹੈ ਜਾਂ ਫਿਰ ਹੋਰ ਕੁਝ ਅਜਿਹੀਆਂ ਵੀਡੀਓਜ਼ ਦੇਖਦੇ ਹਾਂ, ਤਾਂ ਉਹਨਾਂ ਬਾਰੇ ਕੀ ਕਹਿਣਾ, ਉਦੋਂ ਗੁਰੂ ਘਰ ਦੇ ਸੇਵਾਦਾਰ ਕਿੱਥੇ ਹੁੰਦੇ ਨੇ? ਤਾਂ ਇਸ ਤਰੀਕੇ ਦੇ ਕਮੈਂਟ ਜਿਹੜੇ ਕਿ ਲੋਕਾਂ ਦੇ ਵੱਲੋਂ ਵੀ ਕੀਤੇ ਜਾ ਰਹੇ। ਤਾਂ ਆਓ ਨਜ਼ਰ ਮਾਰਦੇ ਹਾਂ ਇਸ ਵੀਡੀਓ ਤੇ।
ਲਾ ਲੇਗਾ, ਲਾ ਲਾ ਇਧਰੋਂ ਉੱਪਰਲੇ ਪਾਸਿਓਂ ਡਰਾਈਵਰ ਸਾਡਾ।
ਤੇਰੇ ਜੁੱਤੀ ਬਹੁਤ ਫੈਲੀ ਇਹਦੇ ਤੇ ਫੜ ਲੈਂਦੇ ਚੰਗਾ ਬਾਜੀ ਗਿਆ ਤੂੰ ਬਸ।
ਹਲੋ ਪੀਣੀਆਂ ਸਿਗਰਟਾਂ ਪੀਣੀਆਂ, ਭੈਣ ਚੋ ਉੱਪਰ ਨਿਸ਼ਾਨ ਸਾਹਿਬ ਲਾਏ ਜਾਂਦੇ।
ਸੇਟ ਮੂੰਹ ਚ ਪਾਈ ਆ ਓਏ।
ਆਹ ਸਿੱਟੀ ਹੁਣ ਹਟਿਆ ਯਾਰ।
ਆਹ ਸਿਗਰਟ ਸੁੱਟੀ, ਉਹਦੇ ਸਿਗਰਟ ਸੁੱਟੀ ਜਾਂਦੇ।
ਹੁਣ ਤਾਂ ਲਾਉਣ ਵੀ ਨਹੀਂ ਦੁਬਾਰਾ ਤੇ ਲਾਈ ਵੀ ਨਾ ਮੈਂ ਮੰਡੀ 'ਚ।
ਖੈਰ, ਤੁਹਾਡੀ ਕੀ ਰਾਏ ਆ? ਅਸੀਂ ਤੁਹਾਡੀ ਰਾਏ ਵੀ ਜਾਣਨਾ ਚਾਹਾਂਗੇ ਕਿ ਜੋ ਇਹ ਨਿਹੰਗ ਸਿੰਘਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਸਹੀ ਆ ਜਾਂ ਗਲਤ ਆ, ਤਾਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਆਪਣੀ ਰਾਏ ਜਿਹੜੀ ਕਿ ਜ਼ਰੂਰ ਉਹ ਦੱਸਿਓ। ਪਰ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਇਸ ਨੂੰ ਜਿਹੜਾ ਕਿ ਉਤਾਰਿਆ ਜਾ ਰਿਹਾ ਹੈ, ਕਿਉਂਕਿ ਇਹਨਾਂ ਦਾ ਕਹਿਣਾ ਸਿੰਘਾਂ ਦਾ ਕਿ ਇਸ ਤਰੀਕੇ ਦੇ ਨਾਲ ਤਾਂ ਬੇਅਦਬੀ ਹੁੰਦੀ ਹੈ, ਤੁਸੀਂ ਨਸ਼ੇ ਦਾ ਸੇਵਨ ਕਰਕੇ ਆਪਣੇ ਹੱਥ ਜਿਹੜੇ ਕਿ ਅਜਿਹੀਆਂ ਜਿਹੜੇ ਕਿ ਖਾਲਸਾ ਦੇ ਜਿਹੜੇ ਝੰਡੇ ਨੇ ਉਹਨਾਂ ਨੂੰ ਲਗਾਉਂਦੇ ਹੋ, ਦੂਜੇ ਪਾਸੇ ਤੁਸੀਂ ਗੱਡੀਆਂ ਦੇ ਵਿੱਚ ਬੈਠ ਕੇ ਤੰਬਾਕੂ ਦਾ ਸੇਵਨ ਕਰਦੇ ਹੋ, ਸ਼ਰਾਬਾਂ ਪੀਂਦੇ ਹੋ, ਤਾਂ ਤੁਹਾਨੂੰ ਅਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਤੁਹਾਨੂੰ ਸ਼ੋਭਾ ਨਹੀਂ ਦਿੰਦੇ ਕਿ ਤੁਸੀਂ ਆਪਣੇ ਵਾਹਨਾਂ ਦੇ ਉੱਤੇ ਖਾਲਸਾ ਪੰਥ ਦੇ ਝੰਡੇ ਲਹਿਰਾਓ। Bureau report, Chankata news.